ਹੈਲੋ ਜੀ, we are live now. Class ਦਾ ਸਮਾਂ ਹੋ ਚੁੱਕਾ ਹੈ ਜੀ, ਸਾਰੇ ਪਹੁੰਚਣ ਜਲਦੀ ਤੋਂ ਜਲਦੀ। Welcome ਜੀ ਸੁੰਦਰਾ ਜੀ, ਸਰਵਣ ਜੀ, ਸੁੱਖ ਜੀ, ਪੂਜਾ ਜੀ, ਰਜਨੀ ਜੀ, ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਬਹੁਤ ਸਵਾਗਤ ਹੈ ਸਭ ਦਾ। ਸਾਰੇ ਜਲਦੀ ਤੋਂ ਜਲਦੀ ਪਹੁੰਚਣ ਤਾਂ ਕਿ ਸ਼ੁਰੂ ਕਰ ਸਕੀਏ ਆਪਾਂ ਸਮੇਂ ਸਿਰ ਕਲਾਸ। ਸੋ ਜਲਦੀ ਤੋਂ ਜਲਦੀ ਜੁਆਇਨ ਕਰੋ। ਹਾਂਜੀ, ਅੱਜ ਦਾ ਆਪਣਾ ਟੌਪਿਕ ਜੋ ਚੱਲ ਰਿਹਾ ਸੀ ਉਹੀ ਹੈ ਕੰਟੀਨਿਊ, ਅੱਗੇ ਉਸ ਨੂੰ ਕਰਾਂਗੇ। ਠੀਕ ਹੈ ਜੀ, ਗੁਰੂ ਅੰਗਦ ਦੇਵ ਜੀ ਤੋਂ ਗੁਰੂ ਤੇਗ ਬਹਾਦਰ ਜੀ ਤੱਕ। ਸੋ ਜਿਹੜਾ ਟੌਪਿਕ ਚੱਲ ਰਿਹਾ ਸੀ ਉਸ ਨੂੰ ਹੀ ਕੰਟੀਨਿਊ ਰੱਖਦੇ ਹੋਏ ਆਪਾਂ ਕਰਦੇ ਹਾਂ ਅੱਜ ਦੀ ਕਲਾਸ ਸ਼ੁਰੂ। ਸੌਰੀ ਜੀ, ਇਹ ਫਾਈਲ ਕੋਈ ਹੋਰ ਓਪਨ ਹੋ ਗਈ ਹੈ, ਜਿਹੜੀ ਰਿਜ਼ਲਟ ਅਪਡੇਟ ਹੋਇਆ ਉਹ ਵਾਲੀ ਹੈ ਇਹ ਫਾਈਲ। ਸੋ ਚਲੋ ਜੀ, ਦੁਬਾਰਾ ਓਪਨ ਕਰ ਲੈਂਦੇ ਹਾਂ, ਇਹਦੇ ਵਿੱਚੋਂ ਹੀ ਮਿਲ ਜੂਗੀ। ਠੀਕ ਹੈ ਜੀ। ਹਾਂਜੀ, ਜਸਟ ਥੋੜ੍ਹਾ ਜਿਹਾ ਵੇਟ ਕਰ ਲਓ 1-2 ਮਿੰਟ। ਹਾਂਜੀ, ਅਸਲ 'ਚ ਇੱਥੇ ਫਾਈਲ ਸ਼ੋ ਨਹੀਂ ਹੋ ਰਹੀ ਹੈ। 1 ਮਿੰਟ ਰੁਕ ਜਾਓ ਜੀ, ਬਸ ਕਰਦੇ ਹਾਂ ਜੀ ਸ਼ੁਰੂ। ਜਲਦੀ ਤੋਂ ਜਲਦੀ ਸਾਰੇ ਜੁਆਇਨ ਕਰੋ। ਜੋ ਵੀ ਨਵੇਂ ਵਿਜ਼ਟਰ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਨੋਟੀਫਿਕੇਸ਼ਨ ਤਾਂ ਕਿ ਸਭ ਨੂੰ ਪਹੁੰਚਦਾ ਰਹੇ। ਠੀਕ ਹੈ ਜੀ, ਸਾਰੇ ਸਬਸਕ੍ਰਾਈਬ ਕਰਨ ਭੁੱਲਣ ਨਾ ਜੀ, ਨਾਲ ਬੈਲ ਆਈਕਨ ਵੀ ਪ੍ਰੈਸ ਕਰਨ ਤਾਂ ਕਿ ਨੋਟੀਫਿਕੇਸ਼ਨ ਕੋਈ ਵੀ ਹੈ ਉਹ ਜ਼ਰੂਰ ਤੁਹਾਨੂੰ ਪਹੁੰਚਦਾ ਰਹੇ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁਰਮੀਤ ਜੀ, ਪਰੀ ਜੀ, ਅਮਰੀਕ ਜੀ, ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਆਪਣਾ ਟੌਪਿਕ ਹੈ ਜੀ ਅੱਜ ਦਾ ਕਿ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਜੀ ਤੱਕ। ਹੁਣ ਆਪਣੇ 6 ਗੁਰੂ ਤੱਕ ਤਾਂ ਕਰ ਲਿਆ ਸੀ ਆਪਾਂ, ਉਸ ਤੋਂ ਅੱਗੇ ਸੱਤਵੇਂ ਗੁਰੂ ਸਾਹਿਬ ਗੁਰੂ ਹਰਿਰਾਏ ਜੀ ਅਤੇ ਗੁਰੂ ਹਰਕ੍ਰਿਸ਼ਨ ਜੀ, ਇਹਨਾਂ ਦੇ ਬਾਰੇ ਅੱਜ ਦੀ ਕਲਾਸ ਹੈ ਜੀ ਆਪਣੀ। ਠੀਕ ਹੈ ਜੀ, ਪਾਰਟ ਛੇਵਾਂ ਹੈ। ਛੇਵਾਂ ਇਸ ਤਰ੍ਹਾਂ ਬਣਦਾ ਜੀ, ਗੁਰੂ ਅੰਗਦ ਦੇਵ ਜੀ ਤੋਂ ਆਪਾਂ ਪਹਿਲਾ ਪਾਰਟ ਸ਼ੁਰੂ ਕਰਿਆ ਜੀ। ਬਾਕੀ ਜਿਹੜੇ ਟਾਈਟਲ ਨੇ ਉਹ ਗੁਰੂਆਂ ਦੇ ਹਿਸਾਬ ਨਾਲ ਹੀ ਆਪਾਂ ਕਰ ਦਿਆਂਗੇ ਜੀ। ਸਾਰੇ ਕਲਿੱਕ ਕਰ ਦਿਓ ਜੀ, ਮਤਲਬ ਕਿ ਲਾਈਕ ਕਰ ਦਿਓ ਜੀ, ਸਪੈਲਿੰਗ ਅੱਗੇ ਪਿੱਛੇ ਹੋ ਗਿਆ ਜੀ। ਹਾਂਜੀ, ਗੁਰੂ ਹਰਿਰਾਏ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਸਨ? ਪਹਿਲਾ ਕੁਐਸਚਨ ਹੈ ਜੀ ਆਪਣਾ। ਅਨੀਤਾ ਜੀ, ਸਤਿ ਸ਼੍ਰੀ ਅਕਾਲ ਜੀ। ਅਮਰੀਕ ਜੀ, ਚੂਜ਼ ਕਰੋ ਜੀ ਸਹੀ ਆਪਸ਼ਨ। ਗੁਰੂ ਹਰਿਰਾਏ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਸਨ? ਸੱਤਵੇਂ, ਅੱਠਵੇਂ, ਨੌਵੇਂ, ਛੇਵੇਂ, ਚੂਜ਼ ਕਰੋ।
ਹਾਂਜੀ, ਸੱਤਵੇਂ ਆਨਸਰ ਆ ਰਿਹਾ ਸਭ ਦਾ। ਰਚਨਾ ਜੀ ਦਾ ਏ ਛੇਵੇਂ ਆ ਰਿਹਾ ਜੀ। Thank you ਜੀ, ਲਾਈਕ ਕਰਤਾ ਜਿਨ੍ਹਾਂ ਨੇ, ਜਿਨ੍ਹਾਂ ਨੇ ਨਹੀਂ ਕੀਤਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਸੱਤਵੇਂ ਗੁਰੂ ਸਨ ਗੁਰੂ ਹਰਿਰਾਏ ਜੀ, ਬਿਲਕੁਲ ਕਰੈਕਟ ਆਨਸਰ ਹੈ ਜੀ, ਜਿਨ੍ਹਾਂ ਨੇ ਵੀ ਬੀ ਆਨਸਰ ਕਰਿਆ ਜੀ। ਏਸ਼ੀਆ ਦਾ ਸਭ ਤੋਂ ਵੱਡਾ ਦਵਾਖਾਨਾ ਕੀਰਤਪੁਰ ਵਿੱਚ ਖੋਲ੍ਹਿਆ। ਵੈਰੀ ਗੁੱਡ ਜੀ ਕੈਰੋਂ ਸਾਹਿਬ। ਕੁਐਸਚਨ ਨੰਬਰ 2 ਜੀ। ਅਨੀਤਾ ਜੀ, ਜਗਜੀਤ ਜੀ, ਰਜਿੰਦਰ ਜੀ, ਪ੍ਰਸ਼ਾਂਤ ਜੀ, ਸਭ ਦਾ ਠੀਕ ਹੈ ਜੀ। ਰਜਨੀ ਜੀ। ਕੁਐਸਚਨ ਨੰਬਰ 2 ਜੀ, ਹਰਿਰਾਏ ਜੀ ਦਾ ਗੁਰੂ ਕਾਲ ਦੱਸੋ ਜੀ। 1643 ਤੋਂ 1661, 1645 ਤੋਂ 1661, 1647 ਤੋਂ 1661, 1649 ਤੋਂ 1661। 1645 ਤੋਂ 61 ਕੈਰੋਂ ਸਾਹਿਬ ਦਾ ਆਨਸਰ ਆ ਰਿਹਾ ਜੀ। ਦੋ ਦਾ ਬੀ, ਪਿੱਛੇ ਵੀ ਕਿਸੇ ਦਾ ਲੰਘ ਗਿਆ ਆਨਸਰ। ਇੰਦਰ ਜੀ, ਸਤਿੰਦਰ ਜੀ, ਸਤਿ ਸ਼੍ਰੀ ਅਕਾਲ ਜੀ। ਇੰਦਰ ਜੀ, ਰਜਿੰਦਰ ਜੀ, ਗੁਰਮੀਤ ਜੀ, ਅਮਰੀਕ ਜੀ, ਸਿਮਰ ਜੀ, ਸੁੱਖੀ ਜੀ, ਸਭ ਦਾ ਹੀ ਆ ਰਿਹਾ ਜੀ ਆਨਸਰ ਬੀ, 45 ਤੋਂ 61, ਬਿਲਕੁਲ ਕਰੈਕਟ ਹੈ ਜੀ ਆਨਸਰ। ਕੁਐਸਚਨ ਨੰਬਰ 3 ਦੇ ਵੱਲ ਵਧਦੇ ਹਾਂ ਜੀ। ਕੁਐਸਚਨ ਨੰਬਰ 3 ਹੈ ਜੀ ਆਪਣੇ ਕੋਲ, ਹਰਕ੍ਰਿਸ਼ਨ ਜੀ ਦਾ ਜਨਮ ਕਦੋਂ ਹੋਇਆ? ਗੁਰੂ ਹਰਕ੍ਰਿਸ਼ਨ ਜੀ ਦਾ ਜਨਮ ਕਦੋਂ ਹੋਇਆ? 1654, ਸੌਰੀ, 56, 1661, 1664, 1665 ਜੀ। ਕਰੈਕਟ ਆਪਸ਼ਨ ਚੂਜ਼ ਕਰੋ ਜੀ ਕੁਐਸਚਨ ਨੰਬਰ 3 ਦੇ ਲਈ ਜੀ, ਹਰਕ੍ਰਿਸ਼ਨ ਜੀ ਦਾ। ਅਨੀਤਾ ਜੀ, ਥੋੜ੍ਹਾ ਜਿਹਾ ਫਾਸਟ ਚੱਲਿਆ ਕਰੀਏ। 30 ਕੁਐਸਚਨ, 30 ਮਿੰਟ, ਇਸ ਤੋਂ ਫਾਸਟ ਕੋਈ ਚੈਨਲ ਨਹੀਂ ਚੱਲਦਾ ਜੀ, ਇਹਦੀ ਮੈਂ ਗਾਰੰਟੀ ਲੈਂਦਾ ਜੀ। ਜੇਕਰ ਕੋਈ ਹੋਰ ਚੈਨਲ ਇਸ ਤੋਂ ਫਾਸਟ ਚੱਲਦਾ ਹੋਵੇ ਤਾਂ ਮੈਨੂੰ ਦੱਸਿਆ ਜੀ। ਮੋਸਟਲੀ ਇਹ ਹੁੰਦਾ ਜੀ, 1 ਆਵਰ ਦੇ ਵਿੱਚ 30 ਕੁਐਸਚਨ ਕਰਵਾ ਰਿਹਾ, 40 ਮਿੰਟ ਦੇ ਵਿੱਚ, 45 ਮਿੰਟ ਦੇ ਵਿੱਚ, 50 ਮਿੰਟ ਦੇ ਵਿੱਚ ਮੈਂ ਵੀ ਕਰਵਾ ਰਿਹਾ ਸੀ ਪਹਿਲਾਂ, ਬਟ ਹੁਣ ਹੌਲੀ ਹੌਲੀ ਜਿਵੇਂ ਐਕਸਪੀਰੀਅੰਸ ਹੋ ਜਾਂਦਾ ਜੀ, ਫਿਰ ਉਹ ਸੈੱਟ ਹੋ ਜਾਂਦਾ ਕੰਮ। ਠੀਕ ਹੈ ਜੀ। ਸੋ ਇਹ ਆਪਸ਼ਨ ਜਿਨ੍ਹਾਂ ਨੇ ਵੀ ਆਨਸਰ ਕੀਤਾ ਜੀ, ਬਿਲਕੁਲ ਕਰੈਕਟ ਹੈ ਜੀ, 1656। ਕੀਰਤ ਜੀ, ਸਤਿ ਸ਼੍ਰੀ ਅਕਾਲ ਜੀ। ਕੁਐਸਚਨ ਨੰਬਰ 4 ਜੀ। ਕੁਐਸਚਨ ਨੰਬਰ 4 ਹੈ ਜੀ ਆਪਣੇ ਕੋਲ, ਗੁਰੂ ਹਰਕ੍ਰਿਸ਼ਨ ਜੀ ਦਾ ਗੁਰੂ ਕਾਲ ਦੱਸੋ ਜੀ। 1661 ਤੋਂ 63, 1661 ਤੋਂ 64, 1661 ਤੋਂ 64। ਦੋ ਵਾਰੀ ਹੋ ਗਿਆ ਜੀ ਆਨਸਰ, 65 ਕਰਨਾ ਸੀ ਇੱਥੇ, ਸੀ ਨੂੰ 65 ਮੰਨਿਆ ਜਾਵੇ ਜੀ। ਹਾਂਜੀ, ਸੀ ਨੂੰ 65 ਮੰਨਿਆ ਜਾਵੇ। ਸਰ, ਅਗਲਾ ਟੌਪਿਕ ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਦੋਵੇਂ ਆ। ਸਰ, ਦੋਵੇਂ ਨਹੀਂ ਜੀ, ਇੱਕ ਹੀ ਲੈ ਕੇ ਚੱਲਾਂਗੇ, ਕਿਉਂਕਿ ਕੁਐਸਚਨ ਬਹੁਤ ਜ਼ਿਆਦਾ ਹੋ ਜਾਣੇ ਜੀ ਦੋਹਾਂ ਜਣਿਆਂ ਦੇ ਜੇਕਰ ਆਪਾਂ ਮੈਂਸ਼ਨ ਕਰਾਂਗੇ ਤਾਂ। ਇਸ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਜੀ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਅਲੱਗ ਕਰਾਂਗੇ ਜੀ। ਠੀਕ ਹੈ ਜੀ। 61 ਤੋਂ 64, ਬੀ ਆਨਸਰ ਆ ਰਿਹਾ ਜੀ ਸਭ ਦਾ। ਠੀਕ ਹੈ ਜੀ, ਬੀ ਆਨਸਰ ਜਿਨ੍ਹਾਂ ਨੇ ਵੀ ਆਨਸਰ ਕੀਤਾ 61 ਤੋਂ 64 ਜੀ।
ਕੁਐਸਚਨ ਨੰਬਰ 5 ਜੀ। ਕੁਐਸਚਨ ਨੰਬਰ 5 ਹੈ ਜੀ, ਗੁਰਗੱਦੀ ਤੇ ਬੈਠਣ ਸਮੇਂ ਗੁਰੂ ਹਰਕ੍ਰਿਸ਼ਨ ਜੀ ਦੀ ਉਮਰ ਕਿੰਨੀ ਸੀ, ਕਿੰਨੇ ਸਾਲ ਸੀ? 5 ਸਾਲ, 6 ਸਾਲ, 7 ਸਾਲ ਜਾਂ 8 ਸਾਲ? ਹਾਂਜੀ, ਹਰਕ੍ਰਿਸ਼ਨ ਜੀ ਕਿੰਨੇ ਸਾਲ ਦੇ ਸਨ ਜਦੋਂ ਗੁਰਗੱਦੀ ਤੇ ਬੈਠੇ? ਪੰਜਵੇਂ ਦਾ 5 ਆਨਸਰ ਸੁੰਦਰਾ ਜੀ ਦਾ ਆਇਆ ਜੀ। ਬਾਕੀ ਵੀ ਆਉਣ ਦਿਓ ਜੀ ਆਨਸਰ। ਇੰਦਰ ਜੀ, ਅੰਜੂ ਜੀ, ਕੀਰਤ ਜੀ, ਸਰਗੁਣ ਜੀ, ਰਚਨਾ ਜੀ ਦਾ ਬੀ ਆ ਰਿਹਾ, ਬਾਕੀ ਸਭ ਦਾ ਏ ਆਨਸਰ। ਪ੍ਰਸ਼ਾਂਤ ਜੀ, ਗੁਰਮੀਤ ਜੀ, ਰਜਨੀ, ਠੀਕ ਹੈ ਜੀ। 5 ਸਾਲ ਦੇ ਸਨ ਉਦੋਂ। ਹਾਂਜੀ, ਗੁਰੂ ਤੇਗ ਬਹਾਦਰ ਜੀ ਓਨਲੀ। ਠੀਕ ਹੈ ਜੀ, 5 ਸਾਲ ਦੇ ਸਨ ਉਦੋਂ, ਬਿਲਕੁਲ ਠੀਕ ਹੈ ਜੀ। 5.25 ਜੀ, ਠੀਕ ਹੈ ਜੀ। ਅਕੋਰਡਿੰਗ ਟੂ ਆਪਸ਼ਨ ਆਪਾਂ 5 ਹੀ ਕਰੈਕਟ ਕਰਾਂਗੇ। ਕੁਐਸਚਨ ਨੰਬਰ 6 ਜੀ, 5 ਸਾਲ 11 ਮਹੀਨੇ। ਵਰਿੰਦਰ ਜੀ 5.75 ਸਾਲ ਪਹੁੰਚਾ ਦਿੱਤਾ ਜੀ। ਚਲੋ ਜੀ, ਬਾਕੀ ਅਕੋਰਡਿੰਗ ਟੂ ਈਅਰਸ ਆਪਾਂ ਦੇਖਦੇ ਹਾਂ, ਉਦੋਂ 5 ਸਾਲ ਹੀ ਕਰੈਕਟ ਬਣਦਾ ਜੀ। ਡਿੰਪਲ ਜੀ, ਇਸ ਤੋਂ ਪਹਿਲਾਂ ਕਲਾਸ ਦਾ ਲਿੰਕ ਕਿੱਥੋਂ ਮਿਲੇਗਾ ਜੋ ਡੇ ਬਾਈ ਡੇ ਕਰਵਾ ਰਹੇ ਹੋ ਜੀ? ਡਿੰਪਲ ਜੀ, ਸਾਰੀਆਂ ਕਲਾਸਾਂ ਦਾ ਲਿੰਕ ਤੁਹਾਨੂੰ ਪਲੇਲਿਸਟ ਚੋਂ ਮਿਲ ਜੇਗਾ। ਪਲੇਲਿਸਟ ਸਾਰੀ ਬਣੀ ਹੋਈ ਹੈ ਹਰੇਕ ਟੌਪਿਕ ਵਾਈਜ਼, ਠੀਕ ਹੈ ਜੀ, ਚਾਹੇ ਪੰਜਾਬੀ ਹੈ, ਐਸਐਸ ਈਟੀਟੀ ਲਈ ਹੈ ਜਾਂ ਕਿਸੇ ਹੋਰ ਦੇ ਲਈ, ਠੀਕ ਹੈ ਜੀ। ਗੁਰੂ ਹਰਿਰਾਏ ਜੀ ਦੇ ਪਿਤਾ ਜੀ ਦਾ ਨਾਂ ਹਰਗੋਬਿੰਦ ਜੀ, ਗੁਰਦਿੱਤਾ ਜੀ, ਸੂਰਜਮੱਲ, ਧੀਰਮਲ। ਦੱਸੋ ਜੀ ਕੀ ਹੈ ਜੀ ਨਾਮ? ਬੀ ਆਨਸਰ ਆ ਰਿਹਾ। ਅਮਨ ਜੀ ਦਾ ਏ ਆਨਸਰ ਆ ਰਿਹਾ, ਹਰਗੋਬਿੰਦ ਜੀ, ਬਾਕੀ ਸਭ ਦਾ ਬੀ ਆਨਸਰ। ਸੁੰਦਰਾ ਜੀ, ਸਿਮਰ ਜੀ, ਅਨੀਤਾ ਜੀ, ਸੁਖ ਜੀ, ਰਜਨੀ ਜੀ, ਡਿੰਪਲ ਜੀ, ਸੁੰਦਰਾ ਜੀ, ਸਰਗੁਣ ਜੀ, ਠੀਕ ਹੈ ਜੀ, ਗੁਰਦਿੱਤਾ ਜੀ। ਕੁਐਸਚਨ ਨੰਬਰ 7 ਜੀ। ਕੁਐਸਚਨ ਨੰਬਰ 7 ਹੈ ਜੀ ਆਪਣੇ ਕੋਲ, ਸਿੱਖ ਇਤਿਹਾਸ ਵਿੱਚ ਕਿਹੜੇ ਗੁਰੂ ਦਾ ਸਮਾਂ ਸ਼ਾਂਤਮਈ ਰਿਹਾ? ਗੁਰੂ ਹਰਕ੍ਰਿਸ਼ਨ ਜੀ, ਗੁਰੂ ਹਰਿਰਾਏ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਹਰਗੋਬਿੰਦ ਜੀ। ਕਰੈਕਟ ਆਪਸ਼ਨ ਚੂਜ਼ ਕਰੋ ਜੀ। ਬਾਬਾ ਗੁਰਦਿੱਤਾ ਜੀ ਤੇ ਦਾਦਾ ਜੀ ਹਰਗੋਬਿੰਦ ਜੀ। ਹਾਂਜੀ, ਗੁਰਦਿੱਤਾ ਜੀ, ਹਰਰਾਏ, ਰਾਮ ਰਾਏ, ਦੋ ਬੇਟੇ। ਅਨੀਤਾ ਜੀ ਦਾ ਬੀ, ਸੁੰਦਰਾ ਜੀ ਦਾ ਬੀ ਆਨਸਰ, ਸਰਗੁਣ ਜੀ, ਕਰਨਪ੍ਰੀਤ ਜੀ, welcome ਜੀ ਕਰਨਪ੍ਰੀਤ ਜੀ। ਨਿਊ ਵਿਜ਼ਟਰ ਜੋ ਵੀ ਨੇ, ਬਹੁਤ ਬਹੁਤ ਸਵਾਗਤ ਸਭ ਦਾ। ਚੈਨਲ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣ ਜਿਹੜੇ ਵੀ ਨਵੇਂ ਵਿਜ਼ਟਰ। ਬੀ ਆਪਸ਼ਨ ਸਭ ਦਾ ਆ ਰਿਹਾ ਜੀ, ਹਰਰਾਏ ਜੀ। ਹਾਂਜੀ, ਗੁਰੂ ਹਰਰਾਏ ਜੀ ਦਾ ਜਿਹੜਾ ਸਮਾਂ ਸੀ ਉਹ ਕਾਫੀ ਸ਼ਾਂਤਮਈ ਰਿਹਾ। ਕੁਐਸਚਨ ਨੰਬਰ 9, 8 ਜੀ।
ਹਰਗੋਬਿੰਦ, ਸੌਰੀ, ਗੁਰੂ, ਸੌਰੀ, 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 ਕੁਐਸਚਨ number 8 ਹੈ ਜੀ ਆਪਣੇ ਕੋਲ। ਔਰੰਗਜ਼ੇਬ ਦੇ ਬੁਲਾਵੇ ਤੇ ਗੁਰੂ ਹਰਿਰਾਏ ਜੀ ਨੇ ਕਿਸ ਨੂੰ ਭੇਜਿਆ? ਧੀਰਮੱਲ, ਸੂਰਜਮੱਲ, ਰਾਮ ਰਾਏ, ਹਰਕ੍ਰਿਸ਼ਨ। ਹਰਕ੍ਰਿਸ਼ਨ ਜੀ। ਕਰੈਕਟ ਆਪਸ਼ਨ ਚੂਜ਼ ਕਰੋ ਜੀ, ਕਿਸ ਨੂੰ ਭੇਜਿਆ ਜੀ? ਕੁਐਸਚਨ ਨੰਬਰ 8 ਦੇ ਲਈ ਆਉਣ ਦਿਓ ਜੀ ਆਨਸਰ। 7 ਠੀਕ ਹੈ ਜੀ, ਜਿਨ੍ਹਾਂ ਨੇ ਵੀ ਕਰਤਾ। 8 ਨੰਬਰ ਲਈ ਸੀ ਆ ਰਿਹਾ ਜੀ। ਸੁੰਦਰਾ ਜੀ, ਪੂਜਾ ਜੀ, ਮੋਹਿਤ ਜੀ, ਹੈਲੋ ਜੀ, ਅਮਰੀਕ ਜੀ, ਅਨੀਤਾ ਜੀ, ਸਤਵਿੰਦਰ ਜੀ, ਸੁੰਦਰਾ ਜੀ, ਸਰਗੁਣ ਜੀ, ਕੀਰਤ ਜੀ, ਕਰਨ ਜੀ, ਠੀਕ ਹੈ ਜੀ। ਜਗਜੀਤ ਜੀ, ਸੁੱਖ ਜੀ, ਰਜਨੀ ਜੀ, ਸਭ ਦਾ ਠੀਕ ਹੈ ਜੀ। ਰਾਮ ਰਾਏ ਜੀ ਨੂੰ ਭੇਜਿਆ ਸੀ। ਕੁਐਸਚਨ ਨੰਬਰ 9 ਜੀ। ਕੁਐਸਚਨ ਨੰਬਰ 9 ਜੀ, ਗੁਰੂ ਹਰਕ੍ਰਿਸ਼ਨ ਜੀ ਦਾ ਜਨਮ ਕਿੱਥੇ ਹੋਇਆ ਜੀ? ਕੀਰਤਪੁਰ, ਅੰਮ੍ਰਿਤਸਰ, ਕਰਤਾਰਪੁਰ, ਅਨੰਦਪੁਰ ਸਾਹਿਬ ਜੀ। ਹਰਕ੍ਰਿਸ਼ਨ ਜੀ ਦਾ ਜਨਮ ਪੁੱਛਿਆ ਜੀ, ਠੀਕ ਹੈ ਜੀ। ਹਾਂ, 8 ਦਾ ਸੀ ਆਪਸ਼ਨ ਠੀਕ ਹੈ ਜੀ ਸਭ ਦਾ। 9 ਨੰਬਰ ਦੇ ਲਈ ਸਹੀ ਆਪਸ਼ਨ ਚੂਜ਼ ਕਰੋ ਜੀ। ਪਰੀ ਜੀ, ਗੁਰਮੀਤ ਜੀ, ਕੀਰਤ ਜੀ, ਏ ਆਪਸ਼ਨ। ਅਮਰੀਕ ਜੀ, ਬਾਬਾ ਗੁਰਦਿੱਤਾ ਜੀ ਤਾਂ ਗੁਰੂ ਹਰਗੋਬਿੰਦ ਜੀ ਦੇ ਬੇਟੇ ਸੀ, ਦਾਦਾ ਜੀ ਨਹੀਂ। ਅਨੀਤਾ ਜੀ, ਸਰਗੁਣ ਜੀ, ਸੁੱਖ ਜੀ, ਰਜਨੀ ਜੀ, ਸੁੰਦਰਾ ਜੀ, ਅਮਨ ਜੀ ਤੇ ਰਜਿੰਦਰ ਜੀ, ਕਰਨ ਜੀ, ਸਭ ਦਾ ਏ ਆਪਸ਼ਨ ਆ ਰਿਹਾ ਜੀ। ਅਮਰੀਕ ਜੀ, ਪੂਜਾ, ਠੀਕ ਹੈ ਜੀ। ਕੀਰਤਪੁਰ ਬਿਲਕੁਲ ਕਰੈਕਟ ਹੈ ਜੀ। 10 ਨੰਬਰ ਦੇ ਵੱਲ ਵਧਦੇ ਹਾਂ ਜੀ। ਕੁਐਸਚਨ ਨੰਬਰ 10 ਹੈ ਜੀ ਆਪਣੇ ਕੋਲ। ਹਾਂਜੀ, ਦੇਖ ਲਓ ਕਿੱਥੇ ਹੋਇਆ, ਸ਼ੀਸ਼ ਮਹਿਲ, ਕੀਰਤਪੁਰ, ਹੁਸ਼ਿਆਰਪੁਰ, ਪੂਰਾ ਇੱਥੇ ਡਿਟੇਲ 'ਚ ਦੱਸਿਆ ਹੋਇਆ। ਕੁਐਸਚਨ ਨੰਬਰ 10 ਜੀ, ਬਾਲਾ ਸਾਹਿਬ ਗੁਰਦੁਆਰਾ ਕਿਸ ਗੁਰੂ ਦੇ ਨਾਲ ਸੰਬੰਧਿਤ ਹੈ ਜੀ? ਗੁਰੂ ਤੇਗ ਬਹਾਦਰ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਹਰਰਾਏ ਜੀ, ਗੁਰੂ ਅੰਗਦ ਦੇਵ ਜੀ। ਬਾਲਾ ਸਾਹਿਬ ਗੁਰਦੁਆਰਾ ਕਿਸ ਗੁਰੂ ਨਾਲ ਸੰਬੰਧਿਤ ਹੈ ਜੀ? ਚੂਜ਼ ਕਰੋ ਜੀ ਸਹੀ ਆਪਸ਼ਨ। ਪ੍ਰਸ਼ਾਂਤ ਜੀ ਬੀ ਆਪਸ਼ਨ, ਮੋਹਿਤ ਜੀ, ਪੂਜਾ ਜੀ ਸੀ ਆਪਸ਼ਨ, ਅਨੀਤਾ ਜੀ ਬੀ ਆਪਸ਼ਨ, ਅਨੀਤਾ ਜੀ ਬੀ ਆਪਸ਼ਨ। ਅੱਠਵੇਂ ਗੁਰੂ ਬਾਬਾ ਪ੍ਰੀਤਮ ਬੰਗਲਾ ਸਾਹਿਬ, ਬਾਲਾ ਪ੍ਰੀਤਮ ਬੰਗਲਾ ਸਾਹਿਬ। ਹਾਂਜੀ, ਹਰਕ੍ਰਿਸ਼ਨ ਜੀ ਬਿਲਕੁਲ ਕਰੈਕਟ ਆਨਸਰ ਹੈ ਜੀ, ਜਿਨ੍ਹਾਂ ਨੇ ਵੀ ਕੀਤਾ ਜੀ। ਕੁਐਸਚਨ ਨੰਬਰ 11 ਜੀ, ਕੁਐਸਚਨ ਨੰਬਰ 11 ਜੀ ਆਪਣੇ ਕੋਲ, ਗੁਰਦੁਆਰਾ ਸ਼੍ਰੀ ਬਾਲਾ ਸਾਹਿਬ ਕਿੱਥੇ ਹੈ? ਲਾਹੌਰ, ਪਟਨਾ, ਦਿੱਲੀ, ਆਗਰਾ। ਕਿਹੜੀ ਜਗ੍ਹਾ ਤੇ ਹੈ ਜੀ? ਚੂਜ਼ ਕਰੋ ਸਹੀ ਆਪਸ਼ਨ। ਕਿਹੜੀ ਜਗ੍ਹਾ ਤੇ ਹੈ ਗੁਰਦੁਆਰਾ ਸ੍ਰੀ ਬਾਲਾ ਸਾਹਿਬ?
ਬਾਲ ਗੁਰੂ ਬਾਲਾ ਪ੍ਰੀਤਮ ਜੀ, ਠੀਕ ਹੈ ਜੀ। ਦਿੱਲੀ, ਅਮਨ ਜੀ ਦਾ ਆਨਸਰ ਆ ਰਿਹਾ ਜੀ। ਗੁਰਕੀਰਤ ਜੀ ਦਾ ਆ ਰਿਹਾ ਜੀ, ਕੀਰਤ ਸੰਧੂ ਜੀ ਦਾ। ਬਾਕੀ ਵੀ ਫਟਾਫਟ ਆਉਣ ਦਿਓ ਜੀ। ਪ੍ਰਸ਼ਾਂਤ ਜੀ, ਸੁੱਖ ਜੀ ਸੀ ਆਪਸ਼ਨ, ਵਰਿੰਦਰ ਜੀ, ਰਚਨਾ ਜੀ, ਵਰਿੰਦਰ ਜੀ ਸੀ, ਰਚਨਾ ਜੀ ਬੀ, ਮੋਹਿਤ ਜੀ ਬੀ, ਪਰੀ ਜੀ, ਅਨੀਤਾ ਜੀ, ਰਜਨੀ ਜੀ, ਸੰਦਰਾ ਜੀ, ਅਨੀਤਾ ਜੀ, ਸਭ ਦਾ ਠੀਕ ਹੈ ਜੀ। ਸੀ ਆਪਸ਼ਨ ਦਿੱਲੀ ਜੀ। ਹਾਂਜੀ, ਦਿੱਲੀ ਦੇ ਵਿੱਚ ਜੀ ਬਾਲਾ ਸਾਹਿਬ। ਕੁਐਸਚਨ ਨੰਬਰ 12 ਦੇ ਵੱਲ ਵੱਧਦੇ ਹਾਂ ਜੀ। ਕੁਐਸਚਨ ਨੰਬਰ 12 ਹੈ ਜੀ, ਗੁਰੂ ਹਰਕ੍ਰਿਸ਼ਨ ਜੀ ਨੂੰ ਦਿੱਲੀ ਵਿੱਚ ਕਿਹੜੇ ਬਾਦਸ਼ਾਹ ਨੇ ਮਿਲਣ ਲਈ ਬੁਲਾਇਆ ਸੀ? ਹਾਂਜੀ, ਕਿਹੜੇ ਬਾਦਸ਼ਾਹ ਨੇ ਮਿਲਣ ਲਈ ਬੁਲਾਇਆ ਸੀ? ਸਹੀ ਆਪਸ਼ਨ ਚੂਜ਼ ਕਰੋ ਜੀ। ਅਕਬਰ, ਔਰੰਗਜ਼ੇਬ, ਸ਼ਾਹਜਹਾਂ, ਬਹਾਦਰ ਸ਼ਾਹ। ਗੁਰੂ ਹਰਕ੍ਰਿਸ਼ਨ ਜੀ ਨੂੰ ਦਿੱਲੀ ਵਿੱਚ ਕਿਹੜੇ ਬਾਦਸ਼ਾਹ ਨੇ ਮਿਲਣ ਲਈ ਬੁਲਾਇਆ ਸੀ? ਚੂਜ਼ ਕਰੋ ਜੀ ਸਹੀ ਆਪਸ਼ਨ। ਰਚਨਾ ਜੀ, 12 ਦਾ ਬੀ ਸਿਮਰ ਜੀ ਦਾ ਆ ਰਿਹਾ। ਰਚਨਾ ਜੀ, ਰਜਨੀ ਜੀ, ਸੁੰਦਰਾ ਜੀ ਸੀ ਆਪਸ਼ਨ, ਅਨੀਤਾ ਜੀ ਬੀ, ਕਰਨ ਜੀ ਸੀ, ਇੰਦਰਜੀਤ ਪੂਜਾ ਜੀ ਬੀ ਆਪਸ਼ਨ, ਮੋਹਿਤ ਜੀ ਦਾ ਡੀ ਆ ਰਿਹਾ। ਦੇਖੋ ਜੀ, ਬੀ ਆਪਸ਼ਨ ਹੀ ਕਰੈਕਟ ਹੋਵੇਗਾ ਜੀ, ਸਮਕਾਲੀ ਔਰੰਗਜ਼ੇਬ। ਠੀਕ ਹੈ ਜੀ। ਕੁਐਸਚਨ ਨੰਬਰ 13 ਜੀ, ਬਿਮਾਰ ਤੇ ਗਰੀਬ ਲੋਕਾਂ ਲਈ ਕਿਹੜੇ ਗੁਰੂ ਨੇ ਦਵਾਖਾਨਾ ਖੋਲ੍ਹਿਆ ਜੀ? ਸਭ ਤੋਂ ਪਹਿਲਾਂ ETT second paper ਦੀ ਕਲਾਸ ਹੈ। ਹਾਂਜੀ ਅਨੀਤਾ ਜੀ, ETT second paper ਦੀ ਕਲਾਸ ਹੈ ਜੀ। ਵਰਿੰਦਰ ਜੀ ਦਾ ਆਨਸਰ ਇਸ ਕੁਐਸਚਨ ਦੇ ਲਈ ਕਾਫੀ ਟਾਈਮ ਪਹਿਲਾਂ ਆ ਚੁੱਕਾ ਹੈ ਜੀ। ਕਰੋ ਜੀ ਸਹੀ ਆਨਸਰ ਚੂਜ਼। ਬਿਮਾਰ ਤੇ ਗਰੀਬ ਲੋਕਾਂ ਲਈ ਕਿਹੜੇ ਗੁਰੂ ਨੇ ਦਵਾਖਾਨਾ ਬਣਾਇਆ ਜੀ? ਅਨੀਤਾ ਜੀ ਬੀ ਆਪਸ਼ਨ, ਪ੍ਰਸ਼ਾਂਤ ਜੀ ਏ, ਅਨੀਤਾ ਜੀ ਦਾ ਬੀ, ਸਤਵਿੰਦਰ ਜੀ ਦਾ, ਮੋਹਿਤ ਜੀ ਸੀ ਆਪਸ਼ਨ ਕਰ ਰਹੇ, ਗੁਰਮੀਤ ਜੀ, ਰਾਜਵਿੰਦਰ ਜੀ, ਸੁੱਖ ਜੀ, ਵਰਿੰਦਰ ਜੀ ਬੀ ਆਪਸ਼ਨ, ਹਰ ਰਾਏ ਜੀ। ਜੀ ਬਿਲਕੁਲ ਕਰੈਕਟ ਹੈ ਜੀ, ਬੀ ਆਪਸ਼ਨ। ਸਭ ਜਿਹੜੇ ਵੀ ਚੂਜ਼ ਕਰ ਰਹੇ ਆ, ਅਦਰ ਆਪਸ਼ਨ ਚੂਜ਼ ਕਰਨ ਵਾਲੇ ਨੋਟ ਕਰ ਲੈਣ ਜੀ। ਕੁਐਸਚਨ ਨੰਬਰ 14 ਜੀ, ਗੁਰੂ ਹਰਿਰਾਏ ਜੀ ਨੇ ਕਿਹੜੇ ਮੁਗਲ ਰਾਜਕੁਮਾਰ ਦੀ ਮਦਦ ਕੀਤੀ ਸੀ? ਦਾਰਾ ਸ਼ਿਕੋਹ, ਮੁਅੱਜ਼ਮ, ਖੁਸਰੋ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਹਰਿਰਾਏ ਜੀ ਨੇ ਕਿਹੜੇ ਮੁਗਲ ਰਾਜਕੁਮਾਰ ਦੀ ਮਦਦ ਕੀਤੀ ਸੀ? ਕੁਐਸਚਨ ਨੰਬਰ 14 ਦੇ ਲਈ ਆਉਣ ਦਿਓ ਜੀ ਆਨਸਰ। ਫਟਾਫਟ ਫਟਾਫਟ ਆਉਣ ਦਿਓ ਜੀ, ਤਾਂ ਕਿ ਕੰਟੀਨਿਊ ਆਪਾਂ ਰੱਖ ਸਕੀਏ, ਸਮੇਂ ਸਿਰ ਕਲਾਸ ਓਵਰ ਕਰ ਸਕੀਏ। ਅਨੀਤਾ ਜੀ ਦਾ ਬੀ, ਅੰਜੂ ਜੀ ਦਾ ਏ ਆਪਸ਼ਨ ਆ ਰਿਹਾ ਜੀ।
ਸੁੰਦਰਾ ਜੀ, ਮੋਹਿਤ ਜੀ, ਜਗਜੀਤ ਜੀ, ਕੀਰਤ ਜੀ, ਕੁਲਦੀਪ ਜੀ, ਗੁਰਮੀਤ ਜੀ ਤੇ ਸੁੰਦਰਾ ਜੀ, ਸਭ ਦਾ ਏ ਆਪਸ਼ਨ ਤੇ ਏ ਆਪਸ਼ਨ ਬਿਲਕੁਲ ਕਰੈਕਟ ਹੈ ਜੀ, ਦਾਰਾ ਸ਼ਿਕੋਹ। ਕੁਐਸਚਨ ਨੰਬਰ 15 ਜੀ। ਕੁਐਸਚਨ ਨੰਬਰ 15 ਜੀ ਆਪਣੇ ਕੋਲ, ਦਾਰਾ ਸ਼ਿਕੋਹ ਕੌਣ ਸੀ? ਸਤਵੇਂ ਰੂਪ ਗੁਰੂ ਨਾਨਕ ਜੀ ਦੇ ਧੰਨ ਗੁਰੂ ਹਰਿਰਾਏ, ਮੁਫਤ ਭਲਾਈ ਦੇ ਭਲੇ ਲਈ ਦਵਾਖਾਨੇ ਲਗਾਏ। ਵਾਹ ਜੀ ਵਾਹ। ਦਾਰਾ ਸ਼ਿਕੋਹ ਪੰਜਾਬ ਦਾ ਗਵਰਨਰ ਸੀ। ਹਾਂਜੀ, ਬਟ ਇੱਥੇ ਪੰਜਾਬ ਦਾ ਗਵਰਨਰ ਆਪਸ਼ਨ ਨਹੀਂ ਹੈ, ਇਸ ਕਰਕੇ ਸਹੀ ਆਪਸ਼ਨ ਚੂਜ਼ ਕਰੋ ਜੀ ਕੋਈ, ਜਿਹੜੀ ਚਾਰ ਦਿੱਤੀਆਂ ਉਹਨਾਂ ਚੋਂ। ਅੰਜੂ ਜੀ ਦਾ ਡੀ ਆਨਸਰ ਆ ਰਿਹਾ ਜੀ। ਮੋਹਿਤ ਜੀ, ਵਰਿੰਦਰ ਜੀ ਡੀ, ਪਰੀ ਜੀ, ਸੁੰਦਰਾ ਜੀ, ਪਰੀ ਜੀ ਦਾ ਡੀ, ਸੁੰਦਰਾ ਜੀ ਬੀ, ਨਿਖਿਲ ਜੀ, ਕੀਰਤ ਜੀ ਡੀ ਆਪਸ਼ਨ। ਡੀ ਆਪਸ਼ਨ ਵਾਲੇ ਸਾਰੇ ਠੀਕ ਹੈ ਜੀ, ਔਰੰਗਜ਼ੇਬ ਦਾ ਭਰਾ ਸੀ, ਠੀਕ ਹੈ ਜੀ। ਕੁਐਸਚਨ ਨੰਬਰ 16 ਦੇ ਵੱਲ ਵਧਦੇ ਹਾਂ ਜੀ। ਗੁਰੂ ਹਰਿਰਾਏ ਜੀ ਦੇ ਸਮੇਂ ਬਖਸ਼ੀਆਂ ਜਾਂ ਬਖਸ਼ਿਸ਼ਾਂ ਤੋਂ ਕੀ ਭਾਵ ਹੈ ਜੀ? ਬਖਸ਼ੀਆਂ ਜਾਂ ਬਖਸ਼ਿਸ਼ਾਂ ਤੋਂ ਕੀ ਭਾਵ ਹੈ? ਮਦਦ ਕਰਨਾ, ਦਾਨ ਕਰਨਾ, ਅਸੀਸ ਦੇਣਾ ਜਾਂ ਫਿਰ ਪ੍ਰਚਾਰ ਦੇ ਪ੍ਰਮੁੱਖ ਕੇਂਦਰ। ਕੁਐਸਚਨ ਨੰਬਰ 16 ਦੇ ਲਈ ਸਹੀ ਆਪਸ਼ਨ ਚੂਜ਼ ਕਰੋ ਜੀ। ਹਾਂਜੀ, 16 ਦਾ ਡੀ, ਕੀਰਤ ਜੀ, ਅਨੀਤਾ ਜੀ, ਇੰਦਰ ਜੀ, ਕਰਨ ਜੀ ਦਾ ਸੀ ਆਨਸਰ ਆ ਰਿਹਾ ਜੀ ਕੁਐਸਚਨ ਨੰਬਰ 7 ਦੇ ਲਈ। ਔਰੰਗਜ਼ੇਬ ਨੇ ਸਿਰ ਵੱਢ ਕੇ ਭੇਂਟ ਕੀਤਾ ਸੀ ਸ਼ਾਹਜਹਾਂ ਨੂੰ ਤਾਜ ਮਹਿਲ ਵਿੱਚ ਕੈਦ ਦੌਰਾਨ। ਹਾਂਜੀ, ਸੀ ਤੇ ਡੀ, ਕਾਫੀ ਜ਼ਿਆਦਾ ਮਿਕਸ ਆਨਸਰ ETT 2 ਦੇ ਸਟੂਡੈਂਟ ਤੋਂ। ਪਰੀ ਜੀ, ਇੱਥੇ ਸਾਰੇ ਹੀ ETT 2 ਵਾਲੇ ਮੈਕਸਿਮਮ ਨੇ, ਕੁਛ ਆਪਣੇ ਮਾਸਟਰ ਕੈਡਰ SST ਵਾਲੇ ਵੀ ਹੈ ਜੀ, ਠੀਕ ਹੈ ਜੀ, ਕਿਉਂਕਿ ਮਾਸਟਰ ਕੈਡਰ ਦਾ ਜਿਹੜਾ ਸਿਲੇਬਸ ਹੈ ਜੀ, ਉਹ ਅਪ ਟੂ ਗ੍ਰੈਜੂਏਸ਼ਨ ਲੈਵਲ ਤੱਕ ਆਵੇਗਾ ਜੀ। ਸੋ 12th ਤੱਕ ਤਾਂ ਕਵਰ ਕਰੇਗਾ ਹੀ ਕਰੇਗਾ, ਇਸ ਕਰਕੇ ਲਵਾਉਂਦੇ ਆ ਜੀ ਕਲਾਸ SST ਵਾਲੇ ਵੀ। ਹਾਂਜੀ, ਠੀਕ ਹੈ ਜੀ, ਬਿਲਕੁਲ ਜਿਨ੍ਹਾਂ ਨੇ ਵੀ ਆਨਸਰ ਡੀ ਕਰਿਆ ਜੀ, ਮੋਸਟਲੀ ਆਨਸਰ ਵੀ ਡੀ ਹੀ ਆਇਆ ਜੀ। ਅਨੀਤਾ ਜੀ, ਦੋ ਵਾਰੀ ਮੈਂ ਰਿਪਲਾਈ ਕਰ ਚੁੱਕਿਆ ਜੀ। ਹਾਂਜੀ, ਇਹ SST ਜਿਹੜੀ ਕਰਵਾਈ ਜਾ ਰਹੀ ਹੈ, ETT ਦੀ ਕਲਾਸ ਹੈ ਜੀ, ਠੀਕ ਹੈ ਜੀ। ਕੁਐਸਚਨ ਨੰਬਰ 17 ਜੀ। ਕੁਐਸਚਨ ਨੰਬਰ 17 ਜੀ, ਗੁਰੂ ਹਰਗੋਬਿੰਦ, ਸੌਰੀ, ਹਰਰਾਏ ਜੀ ਨੇ ਕਿੰਨੀਆਂ ਬਖਸ਼ੀਸ਼ਾਂ ਦੀ ਸਥਾਪਨਾ ਕੀਤੀ? 3, 4, 5, 6। ਬਖਸ਼ੀਸ਼ਾਂ ਕੀ ਹੁੰਦੀਆਂ, ਆਲਰੇਡੀ ਆਪਾਂ ਕਰ ਚੁੱਕੇ ਹਾਂ, ਧਰਮ ਪ੍ਰਚਾਰ ਕੇਂਦਰ। ਸੋ ਕਿੰਨੀਆਂ ਬਖਸ਼ੀਸ਼ਾਂ ਦੀ ਸਥਾਪਨਾ ਕੀਤੀ ਹਰਰਾਏ ਜੀ ਨੇ? ਕਰਨ ਜੀ, thanks ਜੀ। ਆਉਣ ਦਿਓ ਜੀ ਆਨਸਰ ਫਟਾਫਟ।
ਕਿੰਨੀਆਂ ਬਖਸ਼ਿਸ਼ਾਂ ਦੀ ਸਥਾਪਨਾ ਕੀਤੀ? ਅੰਜੂ ਜੀ ਦਾ ਸੀ, ਪਰੀ ਜੀ ਦਾ ਸੀ ਆਨਸਰ। ਬਾਕੀ ਵੀ ਕਰੋ ਜੀ ਫਟਾਫਟ। ਕੀਰਤ ਜੀ ਸੀ ਆਪਸ਼ਨ। ਕੁਲਦੀਪ ਜੀ, Punjabi classes for ETT we start ਕਰ ਦਿਓ ਅਗੇਨ ਜੀ। ਅਨੀਤਾ ਜੀ, ਆਲਰੇਡੀ ਸਾਰੀਆਂ ਕਵਰ ਹੋ ਚੁੱਕੀਆਂ ਨੇ, ਬਸ ਸਾਹਿਤ ਦੇ ਰੂਪ ਜ਼ਰੂਰ ਰਹਿ ਗਿਆ ਜੀ। ਠੀਕ ਹੈ ਜੀ। ਸੋ ਪੰਜਾਬੀ ਮਾਸਟਰ ਕੈਡਰ ਵੀ ਲੈ ਕੇ ਚੱਲਣਾ ਨਾਲ, ਇਸ ਕਰਕੇ ਸਾਹਿਤ ਦੇ ਰੂਪ ਦੀ ਤੁਸੀਂ ਬੁੱਕ ਰੀਡ ਕਰ ਲੈਣਾ, ਬਾਕੀ ਤਾਂ ਠੀਕ ਹੈ ਜੀ। ਜੇਕਰ ਕੁਛ ਸਮਝ ਨਹੀਂ ਆ ਰਿਹਾ ਤਾਂ ਵੇਖ ਲਵਾਂਗੇ ਆਪਾਂ, ਸੰਡੇ ਟੂ ਸੰਡੇ ਕਲਾਸ ਰੱਖ ਲਵਾਂਗੇ ਜੀ। ਠੀਕ ਹੈ ਜੀ। ਹਾਂਜੀ ਅਮਰੀਕ ਜੀ, ਮੈਨੂੰ ਵੀ ਇਹੀ ਡਾਊਟ ਸੀ ਕਿ ਸ਼ਾਇਦ ਵਰਿੰਦਰ ਜੀ ਨੂੰ ਥੋੜ੍ਹੀ ਜਿਹੀ ਕਨਫਿਊਜ਼ਨ ਹੋ ਗਈ ਜੋ ਤੁਸੀਂ ਗੱਲ ਕਹੀ ਸੀ। ਚਲੋ ਕੋਈ ਗੱਲ ਨਾ ਜੀ, ਹੋ ਜਾਂਦਾ ਕਦੀ ਕਦਾਈ। ਠੀਕ ਹੈ ਜੀ, ਤਿੰਨ ਜਿਨ੍ਹਾਂ ਨੇ ਵੀ ਆਨਸਰ ਕੀਤਾ। ਹਾਂਜੀ ਅਨੀਤਾ ਜੀ, ਰਿਵੀਜ਼ਨ ਤਾਂ ਚਲੋ ਠੀਕ ਹੈ ਜੀ। ETT ਦੀਆਂ ਕਿੰਨੀਆਂ ਕਲਾਸਿਸ ਹਨ, ਪਲੀਜ਼ ਦੱਸੋ। ਅਨੀਤਾ ਜੀ, ਇਸ ਵੇਲੇ ਦੋ ਕਲਾਸਾਂ ਚੱਲ ਰਹੀਆਂ, ਇੱਕ ETT ਦੀ ਚੱਲ ਰਹੀ ਹੈ, ਸੌਰੀ, ਦੋ ETT ਦੀਆਂ ਚੱਲ ਰਹੀਆਂ, ਮੈਥ ਅਤੇ SS। Punjabi master cadre ਦੀ ਚੱਲ ਰਹੀ ਹੈ ਜੀ, ਅਤੇ ਜਿਹੜੀ ETT paper 2 ਦੀ ਪੰਜਾਬੀ ਕਲਾਸ ਹੈ ਜੀ, ਉਹ ਸਾਰੀਆਂ ਲੱਗ ਚੁੱਕੀਆਂ ਨੇ, ਲਗਭਗ ਸਾਰਾ ਸਿਲੇਬਸ ਕਵਰ ਹੈ। ਪਲੇਲਿਸਟ 'ਚ ਜਾ ਕੇ ਤੁਸੀਂ ਦੇਖ ਸਕਦੇ ਹੋ। ਕੁਐਸਚਨ ਨੰਬਰ 18 ਜੀ, ਹਰਿਰਾਏ ਜੀ ਦੇ ਪੁੱਤਰ ਦਾ ਨਾਂ ਦੱਸੋ ਜੀ। ਗੁਰੂ ਹਰਿਰਾਏ ਜੀ ਦੇ ਪੁੱਤਰ ਦਾ ਨਾਂ ਦੱਸੋ। ਹਰਕ੍ਰਿਸ਼ਨ ਜੀ, ਰਾਮ ਰਾਏ ਜੀ, ਮਣੀ ਰਾਏ ਜੀ ਜਾਂ ਫਿਰ A ਤੇ B। Correct option choose ਕਰੋ ਜੀ। ਹਾਂਜੀ। ਅੰਜੂ ਜੀ, ਬਲਜਿੰਦਰ ਜੀ, ਏ ਆਪਸ਼ਨ। ਸਤਵਿੰਦਰ ਜੀ, ਸੁੰਦਰਾ ਜੀ, ਏ। 17 ਦਾ ਆ ਰਿਹਾ ਜੀ, 18 ਦੇ ਲਈ ਕਰੋ ਜੀ। ਅਮਰੀਕ ਜੀ ਦਾ ਡੀ। ਸੁੰਦਰਾ ਜੀ, ਪਰੀ ਜੀ, ਅਨੀਤਾ ਜੀ, ਕੁਲਦੀਪ ਜੀ, ਸਭ ਦਾ ਡੀ ਆਨਸਰ। ਹਰਕ੍ਰਿਸ਼ਨ ਜੀ ਤੇ ਰਾਮ ਰਾਏ ਜੀ। ਸੁੰਦਰਾ ਜੀ, ਸਤਵਿੰਦਰ ਜੀ, ਰਜਿੰਦਰ ਜੀ, ਠੀਕ ਹੈ ਜੀ ਸਭ ਦਾ। ਕਰਨ ਜੀ, ਸਰਗੁਣ ਜੀ, ਪ੍ਰਸ਼ਾਂਤ ਜੀ, ਇੰਦਰ ਜੀ, ਠੀਕ ਹੈ ਜੀ। ਹਰਕ੍ਰਿਸ਼ਨ ਜੀ ਤੇ ਰਾਮ ਰਾਏ ਜੀ। ਕੁਐਸਚਨ ਨੰਬਰ, ਠੀਕ ਹੈ ਜੀ, ਸਤਵਿੰਦਰ ਜੀ, ਬਲਜਿੰਦਰ ਜੀ, ਸੁੰਦਰਾ ਜੀ। ਕੁਐਸਚਨ ਨੰਬਰ 19 ਜੀ, ਗੁਰੂ ਹਰਕ੍ਰਿਸ਼ਨ ਜੀ ਤੇ ਗੁਰੂ ਤੇਗ ਬਹਾਦਰ ਜੀ ਦਾ ਆਪਸੀ ਰਿਸ਼ਤਾ ਕੀ ਸੀ? ਲਓ ਜੀ, ਆ ਗਿਆ ਹੁਣ ਰਿਲੇਸ਼ਨ ਵਾਲਾ। ਕਾਫੀ ਟਾਈਮ ਤੋਂ ਥੋੜ੍ਹਾ ਜਿਹਾ ਕੁਐਸਚਨ ਅਮਰੀਕ ਜੀ ਨੇ ਕਰਿਆ ਸੀ। ਸੋ ਦੇਖਦੇ ਹਾਂ ਹੁਣ ਕੀ ਆਨਸਰ ਆਉਂਦਾ ਜੀ। ਚਾਚਾ ਭਤੀਜਾ, ਮਾਮਾ ਭਾਣਜਾ, ਦਾਦਾ ਪੋਤਰਾ, ਨਾਨਾ ਦੋਹਤਾ।
ਪਹਿਲਾਂ ਰਾਮ ਰਾਏ ਨੂੰ ਭੇਜਿਆ ਸੀ ਦਿੱਲੀ ਜੀ। ਠੀਕ ਹੈ ਜੀ ਵਰਿੰਦਰ ਜੀ। ਸਰ, ਕਿੰਨੇ ਕੁਐਸਚਨ ਰਹਿ ਗਏ? ਮੇਰਾ ਡਾਟਾ 1 GB ਖਤਮ ਹੋ ਗਿਆ। ਕੋਈ ਗੱਲ ਨਹੀਂ ਜੀ, ਕੁਐਸਚਨ ਬਸ ਪੰਜ ਚਾਰ ਹੋਰ ਹੋਣਗੇ ਜੀ, ਟੈਨਸ਼ਨ ਨਾ ਲਓ ਜੀ। ਸੀ ਆਨਸਰ ਆ ਰਿਹਾ ਜੀ। ਨਿਖਿਲ ਜੀ, ਗੁਰਮੀਤ ਜੀ, ਕਰਨ ਜੀ, ਸਤਿੰਦਰ ਜੀ, ਅਨੀਤਾ ਜੀ, ਕੁਲਦੀਪ ਜੀ, ਸੰਜੇ ਜੀ, ਸਰਗੁਣ ਜੀ। ਠੀਕ ਹੈ ਜੀ। ਹਾਂਜੀ, ਹਰਕ੍ਰਿਸ਼ਨ ਜੀ ਦੇ ਫਾਦਰ ਸਾਹਿਬ ਹਰ ਰਾਏ ਜੀ। ਠੀਕ ਹੈ ਜੀ। ਤੇ ਹਰ ਰਾਏ ਜੀ ਦੇ ਪਿਤਾ ਜੀ ਗੁਰਦਿੱਤਾ ਜੀ, ਤੇ ਜਿਹੜੇ ਗੁਰੂ ਤੇਗ ਬਹਾਦਰ ਜੀ ਨੇ, ਉਹ ਗੁਰਦਿੱਤਾ ਜੀ ਦੇ ਬ੍ਰਦਰ ਹੋਣ ਕਰਕੇ ਇਹ ਜਿਹੜੇ ਹਰਕ੍ਰਿਸ਼ਨ ਜੀ ਦੇ ਨੇ, ਉਹ ਦਾਦਾ ਜੀ ਹੀ ਲੱਗਣਗੇ। ਠੀਕ ਹੈ ਜੀ, ਇਸ ਤਰ੍ਹਾਂ ਹੈ ਜੀ। ਕੁਐਸਚਨ ਨੰਬਰ 20 ਜੀ, ਗੁਰੂ ਹਰਕ੍ਰਿਸ਼ਨ ਜੀ ਅਤੇ ਗੁਰੂ ਰਾਮ ਰਾਏ, ਸੌਰੀ, ਗੁਰੂ ਹਰ ਰਾਏ ਜੀ ਦਾ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਗੁਰੂ ਹਰਕ੍ਰਿਸ਼ਨ ਜੀ ਤੇ ਗੁਰੂ ਹਰਰਾਏ ਜੀ ਦੇ ਸਮਕਾਲੀ ਸ਼ਾਸਕ ਦਾ ਨਾਂ ਦੱਸਣਾ ਜੀ ਤੁਸੀਂ। ਅਕਬਰ, ਸ਼ਾਹਜਹਾਂ, ਔਰੰਗਜ਼ੇਬ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਕਰੈਕਟ ਆਪਸ਼ਨ ਚੂਜ਼ ਕਰੋ ਜੀ। 20 ਨੰਬਰ ਦੇ ਲਈ ਸੀ ਆਪਸ਼ਨ ਆ ਰਿਹਾ ਜੀ, ਪਰੀ ਜੀ, ਇੰਦਰ ਜੀ। ਬਾਕੀ ਵੀ ਕਰ ਦਿਓ ਜੀ ਫਟਾਫਟ। 1 GB data ਗਿਆ, ਕੌਣ ਕਹਿ ਰਿਹਾ ਸੀ ਜੀ? ਸੋ ਹਜੇ ਵੀ 500 MB ਪਿਆ ਜੀ, ਟੈਨਸ਼ਨ ਨਾ ਲਵੋ। ਬਸ 50 ਕੁ MB ਹੋਰ ਲੱਗਣਾ ਵੱਧ ਤੋਂ ਵੱਧ ਪੰਜ ਕੁਐਸਚਨ ਤੇ, ਨਹੀਂ ਤਾਂ ਉਹ ਵੀ ਨਹੀਂ ਲੱਗਣਾ ਜੀ। ਹਾਂਜੀ, ਵਰਿੰਦਰ ਜੀ ਸੀ ਆਪਸ਼ਨ, ਸਤਵਿੰਦਰ ਜੀ, ਗੁਰਮੀਤ ਜੀ, ਸੰਜੇ ਜੀ, ਸੁੰਦਰਾ ਜੀ, ਸਰਗੁਣ ਜੀ, ਬਲਜਿੰਦਰ। ਠੀਕ ਹੈ ਜੀ, ਸੀ ਆਪਸ਼ਨ ਔਰੰਗਜ਼ੇਬ। ਤਿੰਨ ਵਾਰੀ ਕੁਐਸਚਨ ਹੋ ਚੁੱਕਾ ਜੀ, ਔਰੰਗਜ਼ੇਬ ਨੇ ਬੁਲਾਇਆ, ਔਰੰਗਜ਼ੇਬ ਨੇ ਬੁਲਾਇਆ। ਠੀਕ ਹੈ ਜੀ, ਸੋ ਇਸ ਕਰਕੇ ਗਲਤ ਹੋਣ ਦੇ ਚਾਂਸ ਹੀ ਨਹੀਂ ਹਨ। ਕੁਐਸਚਨ ਨੰਬਰ 21 ਜੀ, ਗੁਰੂ ਹਰਿਰਾਏ ਜੀ ਦਾ ਜਨਮ ਕਦੋਂ ਹੋਇਆ? 1630, 1645, 1661 ਜਾਂ ਇਹਨਾਂ ਵਿੱਚੋਂ ਕੋਈ ਵੀ ਨਹੀਂ? ਹਾਂਜੀ, ਚੂਜ਼ ਕਰੋ ਸਹੀ ਆਪਸ਼ਨ ਕੁਐਸਚਨ ਨੰਬਰ 21 ਦੇ ਲਈ। ਸੁੰਦਰਾ ਜੀ, ਗੁਰਮੀਤ ਜੀ, ਇੰਦਰ ਜੀ, ਏ ਆਪਸ਼ਨ 1630। ਹਰਿਰਾਏ ਜੀ ਦਾ ਜਨਮ ਕਦੋਂ ਹੋਇਆ ਜੀ? ਅੰਜੂ ਜੀ, ਬਲਜਿੰਦਰ ਜੀ, ਕਰਨ ਜੀ, ਕਿੰਨੇ ਕੁਐਸਚਨ ਆ ਜੀ? ਰਜਿੰਦਰ ਜੀ, ਬਸ 25 ਹੋਣਗੇ ਜੀ, ਐਸਐਸ ਦੇ 25 ਹੀ ਹੈ ਜੀ। ਹਾਂ ਜੀ, ਠੀਕ ਹੈ ਜੀ। ਜਿਨ੍ਹਾਂ ਨੇ ਵੀ ਏ ਆਪਸ਼ਨ ਚੂਜ਼ ਕੀਤਾ ਜੀ, 30 ਮਈ 1630, ਵਰਿੰਦਰ ਜੀ, ਰਜਿੰਦਰ ਜੀ, ਅਨੀਤਾ ਜੀ, ਠੀਕ ਹੈ ਜੀ। ਕੁਐਸਚਨ ਨੰਬਰ 22 ਜੀ, ਕਿਸ ਗੁਰੂ ਦਾ ਗੁਰੂ ਕਾਲ ਸਭ ਤੋਂ ਛੋਟਾ ਸੀ? ਛੇਵੇਂ, ਸੱਤਵੇਂ, ਅੱਠਵੇਂ ਜਾਂ ਫਿਰ ਦੂਜੇ ਗੁਰੂ? ਗੁਰੂ ਕਾਲ ਸਭ ਤੋਂ ਛੋਟਾ ਦੱਸਣਾ ਜੀ, ਕਿਹੜੇ ਗੁਰੂ ਸਾਹਿਬਾਨ ਦਾ ਸੀ? ਛੇਵੇਂ, ਸੱਤਵੇਂ, ਅੱਠਵੇਂ ਜਾਂ ਦੂਜੇ?
ਕਰੋ ਜੀ ਸਹੀ ਆਪਸ਼ਨ ਚੂਜ਼। ਸੀ ਆਪਸ਼ਨ ਅੰਜੂ ਜੀ, ਸਤਵਿੰਦਰ ਜੀ, ਅਨੀਤਾ ਜੀ। 21 ਦਾ ਏ, 22 ਦੇ ਲਈ ਕਰੋ ਜੀ। ਸੀ ਆਪਸ਼ਨ, ਲਗਭਗ ਸੀ ਹੀ ਆਨਸਰ ਆ ਰਿਹਾ ਸਭ ਦਾ। ਓਕੇ ਜੀ, ਅੱਠਵੇਂ ਗੁਰੂ ਗੁਰੂ ਹਰਕ੍ਰਿਸ਼ਨ ਜੀ, ਬਿਲਕੁਲ ਠੀਕ ਹੈ ਜੀ। ਵਰਿੰਦਰ ਜੀ, ਇੱਥੇ ਜੀਵਨ ਕਾਲ ਦੀ ਗੱਲ ਨਹੀਂ ਹੋ ਰਹੀ ਜੀ, ਗੁਰੂ ਕਾਲ ਦੀ ਹੋ ਰਹੀ ਹੈ ਜੀ। ਠੀਕ ਹੈ ਜੀ। ਸੋ 8 ਸਾਲ ਨਹੀਂ ਬਣੇਗਾ, 61 ਤੋਂ 64, ਹਾਂਜੀ, 61, 62, 63, 64, 65, 4, 3 ਸਾਲ ਮੰਨ ਕੇ ਚੱਲੋ, 3 ਕੁ ਸਾਲ, ਠੀਕ ਹੈ ਜੀ। ਹਾਂਜੀ, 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 ਠੀਕ ਹੈ ਜੀ। ਕੁਐਸਚਨ ਨੰਬਰ, ਸੌਰੀ, 23, ਬਾਲਾ ਸਾਹਿਬ ਗੁਰਦੁਆਰਾ ਕਿੱਥੇ, ਕਿਸ ਗੁਰੂ ਨਾਲ ਸੰਬੰਧਿਤ ਹੈ? ਦੇਖੋ ਜੀ, ਆਲਰੇਡੀ ਕੁਐਸਚਨ ਹੋ ਚੁੱਕਿਆ ਵੈਸੇ। ਉੱਥੇ ਆਪਸ਼ਨ ਸੀ ਜਿਹੜੀਆਂ, ਉਹਦੇ ਵਿੱਚ ਗੁਰੂ ਸਾਹਿਬਾਨ ਦੇ ਨਾਂ ਸੀ, ਬਟ ਐਤਕੀ ਗੁਰੂ ਸਾਹਿਬਾਨ ਦੇ ਨਾਮ ਨਹੀਂ ਹੈਗੇ ਆ ਜੀ। ਬਾਲ ਗੁਰੂ ਵੀ ਕਹਿੰਦੇ ਜੀ, ਠੀਕ ਹੈ ਜੀ। ਇੱਥੇ ਸਿਰਫ ਨੰਬਰ ਹੀ ਦੱਸਿਆ ਜੀ ਕਿ ਕਿੰਨਵੇਂ ਨੰਬਰ ਦੇ ਗੁਰੂ ਸਾਹਿਬ, ਠੀਕ ਹੈ ਜੀ। ਛੇਵੇਂ, ਸੱਤਵੇਂ, ਅੱਠਵੇਂ, ਨੌਵੇਂ। ਕੁਲਦੀਪ ਜੀ ਅੱਠਵੇਂ, ਵਰਿੰਦਰ ਜੀ, ਰਚਨਾ ਜੀ, ਜਗਜੀਤ ਜੀ, ਅਨੀਤਾ ਜੀ, ਸਤਵਿੰਦਰ ਜੀ, ਸਭ ਦਾ ਸੀ ਆਪਸ਼ਨ ਅੱਠਵੇਂ ਗੁਰੂ। ਸਤਵਿੰਦਰ ਜੀ, ਸੁੰਦਰਾ ਜੀ, ਰਜਿੰਦਰ ਜੀ, ਠੀਕ ਹੈ ਜੀ, ਅੱਠਵੇਂ ਗੁਰੂ। ਕੁਐਸਚਨ ਨੰਬਰ 24, ਸੁੰਦਰਾ ਜੀ, ਇੰਦਰ ਜੀ, ਠੀਕ ਹੈ ਜੀ। ਕੁਐਸਚਨ ਨੰਬਰ 24, ਗੁਰੂ ਹਰਕ੍ਰਿਸ਼ਨ ਜੀ ਜੋਤੀ ਜੋਤ ਕਿੱਥੇ ਸਮਾਏ? ਲਾਹੌਰ, ਮੁਲਤਾਨ, ਦਿੱਲੀ, ਆਗਰਾ। ਸਹੀ ਆਪਸ਼ਨ ਚੂਜ਼ ਕੀਤਾ ਜਾਵੇ ਜੀ ਕੁਐਸਚਨ ਨੰਬਰ 24 ਦੇ ਲਈ। ਕਰੋ ਜੀ ਆਨਸਰ। ਕੁਐਸਚਨ ਨੰਬਰ 24 ਦੇ ਲਈ ਸਹੀ ਆਪਸ਼ਨ ਚੂਜ਼ ਕਰੋ ਜੀ। ਸਰ ਬਾਲਾ ਸਾਹਿਬ, ਬੰਗਲਾ ਸਾਹਿਬ, ਸੇਨਾ ਜੀ, ਬੰਗਲਾ ਸਾਹਿਬ ਜੀ, ਦਿੱਲੀ, ਸ਼ੁਕਰ। ਇੱਕ ਤਾਂ ਨਾ ਜੀ ਸਪੀਡ ਨਾਲ ਜਦੋਂ ਆਨਸਰ ਆਉਂਦੇ ਤੇ ਗੱਲ ਪੜ੍ਹਨ ਤੋਂ ਪਹਿਲਾਂ ਹੀ ਤੁਹਾਡੇ ਮੈਸੇਜ ਉੱਪਰ ਟੱਪ ਜਾਂਦੇ ਜੀ, ਜਦੋਂ ਲੰਬਾ ਮੈਸੇਜ ਹੁੰਦਾ ਜੀ। ਸੋ ਆਨਸਰ ਸੀ ਆ ਰਿਹਾ ਸਭ ਦਾ, ਅਮਰੀਕ ਜੀ, ਰਜਿੰਦਰ ਜੀ, ਅਨੀਤਾ ਜੀ, ਹਰਜੀਤ ਜੀ, ਸੁੰਦਰਾ ਜੀ, ਸਰਗੁਣ ਜੀ, ਰਜਨੀ ਜੀ, ਹਰਜੀਤ ਜੀ, welcome ਜੀ। ਨਿਊ ਵੀਟਰ ਲੱਗਦੇ ਹੋ, ਬਟ ਓਵਰ ਹੋ ਗਈ ਕਲਾਸ, ਇਸ ਲਈ ਕਾਫੀ ਲੇਟ ਹੋ ਗਏ। ਸੁਖਦੀਪ ਜੀ, where do you live? ਹਾਂਜੀ, ਦੱਸੋ ਜੀ ਬਈ, ਕਿੱਥੇ ਰਹਿੰਦੇ ਹੋ ਤੁਸੀਂ? ਅਨੀਤਾ ਜੀ ਪੁੱਛ ਰਹੇ ਆ ਜੀ, ਦਿੱਲੀ। ਵਰਿੰਦਰ ਜੀ ਦਾ ਆਨਸਰ ਆ ਰਿਹਾ। ਸਭ ਦਾ ਹੀ ਦਿੱਲੀ ਆਨਸਰ ਆਇਆ, ਬਿਲਕੁਲ ਕਰੈਕਟ ਹੈ ਜੀ। ਚਲੋ ਜੀ, ਅੱਜ ਦੀ ਕਲਾਸ ਇੱਥੇ ਹੀ ਓਵਰ ਹੁੰਦੀ ਹੈ ਜੀ। ਜਲੰਧਰ ਸੁਖਦੀਪ ਜੀ ਕਹਿ ਰਹੇ ਜੀ। ਹਾਂਜੀ, ਆ ਲਾਸਟ ਕੁਐਸਚਨ ਹੀ ਸੀ, ਇਸ ਤੋਂ ਅੱਗੇ ਕੋਈ ਕੁਐਸਚਨ ਨਹੀਂ ਹੈ ਜੀ। ਸੋ ਠੀਕ ਹੈ ਜੀ, ਇਹ ਦੋ ਗੁਰੂ ਸਾਹਿਬਾਨ ਨੇ ਜਿਹੜੇ, ਇਹਨਾਂ ਦੇ ਕੁਐਸਚਨ ਥੋੜ੍ਹੇ ਜਿਹੇ ਘੱਟ ਬਣਦੇ ਆ, ਇਸ ਕਰਕੇ ਵੈਸੇ ਬਣ ਤਾਂ ਹੋ ਸਕਦੇ ਸੀ, ਨੀਅਰ ਅਬਾਊਟ 40 ਵੀ ਬਣ ਸਕਦੇ ਸੀ, ਪਰ ਉਹ ਕੁਐਸਚਨ ਮੈਂਸ਼ਨ ਕਰਨ ਦਾ ਸ਼ਾਇਦ ਕੋਈ ਤੁਕ ਨਹੀਂ ਹੈ ਅਜੇ ਜਿਹੜਾ ਟਾਈਮ ਚੱਲ ਰਿਹਾ ਕਿ ਆਪਾਂ ਹਰੇਕ ਹੀ ਕੁਐਸਚਨ ਮੈਂਸ਼ਨ ਕਰ ਦਈਏ ਅਤੇ ਉਹ ਰਿਵਾਈਜ਼ ਕਰੀਏ। ਬਸ ਜ਼ਿਆਦਾ ਉਹੀ ਹੈ। ਕੱਲ੍ਹ ਦਾ ਮਜ਼ਮੂਨ ਜੀ ਗੁਰੂ ਤੇਗ ਬਹਾਦਰ ਜੀ, ਠੀਕ ਹੈ ਜੀ। ਹਾਂਜੀ, ਸੋ ਮੇਨ ਗੱਲ ਉਹੀ ਹੈ ਵੀ ਆਪਾਂ ਜਿਹੜੇ ਨਹੀਂ, ਜਿੱਥੇ ਕਨਫਿਊਜ਼ਨ ਪੈਦਾ ਹੋ ਸਕਦੀ ਉੱਦਾਂ ਦੇ ਕੁਐਸਚਨ ਜਾਂ ਜਿਹੜੇ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਉੱਦਾਂ ਦੇ ਕੁਐਸਚਨ ਕਰੀਏ, ਠੀਕ ਹੈ ਜੀ। ਸੋ ਉਵੇਂ ਦੇ ਕੁਐਸਚਨ ਹੀ ਮੈਂਸ਼ਨ ਕੀਤੇ ਜਾ ਰਹੇ ਆ ਕਲਾਸਾਂ ਦੇ ਵਿੱਚ। Thank you so much, ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਅੰਜੂ ਜੀ, ਨਰਿੰਦਰ ਜੀ, ਸੁੰਦਰਾ ਜੀ, ਸਤਵਿੰਦਰ ਜੀ, ਅਨੀਤਾ ਜੀ, thank you ਜੀ। ਸਭ ਦਾ ਬਹੁਤ ਬਹੁਤ ਧੰਨਵਾਦ ਜੀ। Thank you, thank you ਜੀ ਕੈਰਨ ਸਾਹਿਬ। ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ, ਤਦ ਤੱਕ ਲਈ bye bye and take care ਜੀ। ਸ਼ੁਭ ਰਾਤਰੀ, ਗੁੱਡ ਨਾਈਟ, ਸਵੀਟ ਡ੍ਰੀਮ। ਠੀਕ ਹੈ ਜੀ, ਸੌਂ ਜਾਓ ਸਾਰੇ, ਸਮਾਂ ਹੋ ਗਿਆ ਜੀ ਸੌਣ ਦਾ। ਕਲਾਸ ਵੀ 28 ਮਿੰਟ ਦੀ ਹੋਈ ਹੈ। ਠੀਕ ਹੈ ਜੀ, thanks ਜੀ, welcome ਜੀ। ਲਓ ਜੀ, ਆਪਣਾ ਵੀ ਡਾਟਾ ਦਾ ਮੈਸੇਜ ਆ ਗਿਆ, ਹਜੇ ਵੀ ਪਿਆ ਥੋੜ੍ਹਾ ਜਿਹਾ। ਗੁੱਡ ਨਾਈਟ ਜੀ। ਹਾਂਜੀ, ਗੁੱਡ ਨਾਈਟ ਜੀ, ਸ਼ੁਭ ਰਾਤਰੀ ਜੀ ਐਂਡ ਸਵੀਟ ਸਵੀਟ ਡ੍ਰੀਮ ਜੀ। <laughs> ਓਕੇ ਜੀ, ਮਿਲਦੇ ਹਾਂ ਕੱਲ੍ਹ ਨੂੰ। Take care.